ਜੀ ਮਸਲਾ ਇਹ ਕਿ ਇਹ ਏਜੰਟ ਹੈ ਬਲਵੀਰ ਰਾਮ, ਆਹ ਵਾਲਾ ਬੰਦਾ, ਇਹ ਬੰਦਾ ਰਹਿਣ ਵਾਲਾ ਥਲਾ ਪਿੰਡ ਹੈ ਦਾ ਫਲੋਰ ਜਿਹੜਾ ਸਾਨੂੰ ਦੱਸਿਆ ਸੀ ਇਹਨੇ।
ਕਿਹੜਾ ਕਿਹੜਾ? ਅੱਛਾ ਅੱਛਾ,
ਤੇ ਇਹਦੇ ਦੋਸਾਂਝ ਕਲਾਂ ਦਾ ਦਫ਼ਤਰ ਸੀਗਾ ਜੀ, ਅਸੀਂ ਗਏ ਉੱਥੇ, ਇਹਨੇ ਸਾਡੇ ਤੋਂ ਪੈਸੇ ਲਏ ਆ। ਕਹਿੰਦਾ ਮੈਂ ਤਿੰਨ ਜਾਣੇ ਜਿਹੜੇ ਆ ਆਹ ਵੀ ਇਹਨਾਂ ਤਿੰਨਾਂ ਦਾ ਤੇ ਇਹਦੀ ਵਾਈਫ ਦਾ, ਕਹਿੰਦਾ ਵੀ ਮੈਂ ਜਿਹੜਾ ਵਾ ਪੈਸੇ ਤੁਹਾਨੂੰ ਬਾਹਰ ਭੇਜੂਗਾ, ਕੈਨੇਡਾ ਭੇਜੂਗਾ, ਗਰੰਟੀ ਮੇਰੀ ਆ, ਵਰਕ ਪਰਮਿਟ ਦਊਂਗਾ।
ਹਾਂ ਜੋ।
ਤੇ ਅਸੀਂ ਜੀ ਇਕੱਠੇ ਤਿੰਨਾਂ ਪਰਿਵਾਰ ਦੇ ਇੱਕੋ ਜੀਆਂ ਨੇ ਸਾਰੇ ਇਕੱਠੇ ਕ- ਪੈਸੇ ਇਕੱਠੇ ਦੇ ਦਿੱਤੇ ਇਹਨੂੰ।
ਅੱਛਾ, ਹੁਣ ਗੱਲ ਤੁਹਾਡੇ ਨਾਲ ਕਰਦਾ ਨਹੀਂ?
ਨਾ ਜੀ ਗੱਲ ਨਾ ਨਾ ਗੱਲ ਕਰਦਾ, ਨਾ ਫੋਨ ਚੁੱਕਦਾ, ਫੋਨ ਇਹਦਾ ਬੰਦ ਆਉਂਦਾ ਵਾ।
ਫੋਨ ਨਹੀਂ ਚੁੱਕਦਾ, ਫੋਨ ਬੰਦ ਹੁੰਦਾ।
ਅੱਛਾ,
WhatsApp ਤੇ ਆਨਲਾਈਨ ਹੁੰਦਾ ਵਾ। ਜੇ ਇਹਨਾਂ ਗੱਲ ਕਰੀ ਕਿ ਭਾਜੀ ਸਾਨੂੰ ਪੈਸੇ ਦੇ ਦਿਓ, ਤੇ ਕਹਿੰਦਾ ਵੀ ਮੇਰਾ ਜੋ ਮਰਜ਼ੀ ਕਰ ਲਓ, ਨਾ ਮੈਨੂੰ ਪੁਲਿਸ ਦਾ ਡਰ, ਮੈਂ ਜੇਲ੍ਹ ਕੱਟੀ ਆ ਤੇ ਮੈਂ ਤੁਹਾਨੂੰ ਨਹੀਂ ਛੱਡਣਾ, ਤੇ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਜੋ ਕਰਨਾ ਕਰ ਲਓ, ਮੈਂ ਨਹੀਂ ਜੋ ਪੈਸੇ ਦੇਣੇ।
ਕੀ ਕਰ ਦੂ? ਕੀ ਤੁਹਾਨੂੰ ਕੀ ਕਰ ਦੂਗਾ?
ਮੈਨੂੰ ਸਾਡੇ ਬੰਦੇ ਪਿੱਛੇ ਬੰਦੇ ਭੇਜ ਦੇਣ।
ਅੱਛਾ,
ਆਹੋ, ਕਹਿੰਦਾ ਵੀ ਇਹ ਤੁਹਾਨੂੰ ਤੁਹਾਡਾ ਵੀ ਕੁਛ- ਮੈਂ- ਮੇਰਾ ਤੁਸੀਂ ਕੀ ਕਰ ਲੋਗੇ, ਤੁਹਾਡਾ ਵੀ ਮੈਂ ਕਰ ਦੂੰ।
ਤੇ ਮਰਵਾਉਂਗੇ ਨਾ ਹੁਣ?
ਹਾਂਜੀ, ਕਹਿੰਦਾ ਇੱਧਰ ਉੱਧਰ ਕਰ ਦੂੰਗਾ ਤੁਹਾਨੂੰ,
ਸਾਲ ਪਹਿਲਾਂ ਕੰਮ ਕਰਕੇ ਛੱਡ ਚੁੱਕਿਆ ਆ।
ਅੱਛਾ,
ਕਹਿੰਦਾ ਕਿ ਮੈਂ ਸਾਰੇ ਕੰਮ ਦਸ ਸਾਲ ਪਹਿਲਾਂ ਕਰਕੇ ਛੱਡ ਚੁੱਕਿਆ ਆ, ਮੈਨੂੰ ਕੋਈ ਡਰ ਨਹੀਂ ਆ।
ਤੇ ਮੈਨੂੰ ਫੇਰ ਨਾ ਲਾ ਦਿਓ ਜੇ।
ਦੋ ਹਜ਼ਾਰ ਦਸ ਵਿੱਚ।
ਕਹਿੰਦਾ ਮੈਂ
ਵੀ ਜੇਕਰ ਜੇ ਜੇ ਫਿਰ ਤੁਹਾਨੂੰ ਕੁਝ ਹੋ ਗਿਆ ਫਿਰ ਫਿਰ
ਜ਼ਿੰਮੇਵਾਰ ਇਹ ਬੰਦਾ ਜੀ, ਇਹਦੇ ਇਹਦਾ ਕਰਕੇ ਪਹਿਲਾਂ ਵੀ ਇੱਕ ਬੰਦੇ ਨੇ ਆਤਮ ਹੱਤਿਆ ਕੀਤੀ ਹੈ।
ਅਜੇ ਕੁਝ ਦਿਨ ਪਹਿਲਾਂ ਹੀ, ਇੱਕ ਮਹੀਨਾ ਪਹਿਲਾਂ ਹੀ ਉਹਨੇ ਆਤਮ ਹੱਤਿਆ ਕੀਤੀ ਆ।
ਉਹ ਇਹਨਾਂ ਦੇ ਪਿੰਡ ਦਾ ਹੀ ਆ।
ਉਹ ਇਹਨਾਂ ਦੇ ਪਿੰਡ ਦਾ ਬੰਦਾ ਜਿਹਨੇ ਆਤਮ ਹੱਤਿਆ ਕੀਤੀ, ਉਹਦੇ ਨਾਲ ਵੀ ਇਹਨੇ ਧੋਖਾ ਕੀਤਾ ਤੇ ਸਾਡੇ ਪਰਿਵਾਰ 'ਚ ਜੇ ਕਿਸੇ ਨੇ ਕਰ ਲਿਆ।
ਅਸੀਂ ਪੁਲਿਸ ਕਾਰਵਾਈ ਵੀ ਕਰਦੇ, police ਕੋਈ ਕਾਰਵਾਈ ਨਹੀਂ ਕਰ ਰਹੀ। ਅੱਗੋਂ ਆਫੀਸਰ ਐਸਐਸਪੀ ਦੇ ਪੇਸ਼ ਹੋਏ ਆ, ਡੀਐਸਪੀ ਦੇ ਪੇਸ਼ ਹੋਏ ਆ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਵੀ ਕਿਤੋਂ ਵੀ ਕੋਈ ਇਨਸਾਫ ਹੀ ਨਹੀਂ ਮਿਲ ਰਿਹਾ।
ਘਰੇ ਇਹਨਾਂ ਦਾ ਬਾਪੂ ਮਰਨਾ ਪਿਆ ਜੀ, ਟੈਨਸ਼ਨ ਲੈ ਲੈ ਕੇ।
ਅੱਛਾ
ਤੇ ਜੇ ਕਿ ਸਾਡੇ ਜੀ ਨੂੰ ਕਹੋ ਨਾ, ਸਾਡੇ ਕੋਲ ਪੈਸੇ ਵੀ ਨਹੀਂ ਹੈਗੇ ਲੋਨ ਨੂੰ ਕਿਤੇ।
ਅੱਛਾ
ਹਾਂਜੀ, ਪੈਸੇ ਜਿੰਨੇ ਹੈਗੇ ਸੀ ਸਾਰੇ ਇਹਨਾਂ ਦੇ ਬਾਹਰ ਜਾਣ ਦੇ ਨਾਂ ਤੇ ਛੱਬੀ ਲੱਖ ਰੁਪਈਆ ਇੱਧਰ ਉੱਧਰੋਂ ਫੜ ਕੇ ਦਿੱਤੇ ਸੀ, ਤੇ ਉਹ ਹੁਣ ਸਾਰੇ ਲਾਤੇ, ਹੁਣ ਬੰਦਾ ਕਿੱਥੇ ਜਾਊਗਾ? ਇਹ ਪੈਸੇ ਦਿੰਦਾ ਨਹੀਂਗਾ ਸਾਡੇ ਵਾਪਸ।
ਅੱਛਾ,
ਹਾਂਜੀ,
ਫੋਨ ਵੀ ਨਹੀਂ ਸਾਡਾ ਚੁੱਕਦਾ ਇਹ।
ਫੋਨ ਵੀ ਨਹੀਂ ਚੁੱਕਦਾ।
ਜੇ ਫੋਨ ਚੁੱਕਦਾ ਤੇ ਗਾਲਾਂ ਸਗੋਂ ਸਾਨੂੰ ਕੱਢਦਾ।
ਅੱਗੋਂ ਉਲਟ ਪੁਲਟ ਬੋਲਦਾ, ਆਂਦਾ ਜੋ ਤੁਸੀਂ ਇਹ ਕੰਮ ਕਰਨੇ, ਮੈਂ ਦੋ ਹਜ਼ਾਰ ਦਸ ਚ ਵੇਚ ਲਿਆ, ਇਹ ਜੋ ਮਰਜ਼ੀ ਕਰ ਲਓ, ਮੈਂ ਪੈਸੇ ਨਹੀਂ ਦੇਣੇ। ਆਂਦਾ ਜੇ ਮੈਂ ਨਹੀਂ ਪੈਸੇ ਦਿੰਦਾ ਕੀ ਕਰ ਲੋਗੇ? ਅੱਗੋਂ ਏਦਾਂ ਵੈਰ ਦਾ ਪੁੱਠੀਆਂ ਗੱਲਾਂ ਕਰਦਾ, ਗਾਲਾਂ ਕੱਢਦਾ।
ਅਸੀਂ ਆਖਿਆ ਤੇਰੇ ਪਰਚੇ ਛਪਾਏ ਆ, ਕਹਿੰਦਾ ਕੀ ਕਰ ਲੋਗੇ? ਕਹਿੰਦਾ ਜਿੰਨੇ ਜੋ ਕਹਿੰਦਾ ਜਾਓ, ਮੈਂ ਨਹੀਂ ਦਿੰਦਾ ਪੈਸੇ ਤੁਹਾਡੇ। ਜਿੰਨੀ ਵਾਰੀ ਆਖੀਦਾ, ਕਹਿੰਦਾ ਮੇਰਾ ਜੋ ਕਰਨਾ ਕਰ ਲਓ, ਮੈਂ ਇਹੋ ਜਿਹੇ ਵਾਧੂ ਕੰਮ ਕੀਤੇ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਬਲਵੀਰ ਰਾਮ ਇਹਦਾ ਨਾਮ ਆ ਇਹ ਬੰਦੇ ਦਾ।
ਹੂੰ, ਠੀਕ
ਥਾਣਾ ਪਿੰਡ ਦਾ ਰਹਿਣ ਵਾਲਾ ਇਹ,
ਇਹਦੇ ਘਰੇ ਜਾਈਏ ਤੇ ਉੱਥੇ ਮਿਲਦਾ ਨਹੀਂਗਾ, ਉੱਥੇ ਦਾ ਭਰਾ ਤੇ ਇਹਦੀ ਮਾਂ ਭਰਜਾਈ ਰਹਿੰਦੇ ਆ, ਉਹ ਕਹਿੰਦੇ ਵੀ ਅਸੀਂ ਬੇਦਖਲ ਕੀਤਾ ਵਾ।
ਹੈ।
ਦੂਜਾ ਐਡਰੈਸ ਇਹਦਾ ਫਗਵਾੜੇ ਦਾ ਦੱਸਦੇ, ਫਗਵਾੜੇ ਸਾਨੂੰ ਹੁਣ ਐਡਾ ਵੱਡਾ ਕੋਈ ਪਤਾ ਨਹੀਂ, ਉੱਥੇ ਵੀ ਨਹੀਂ ਰਹਿੰਦਾ ਇਹ।
ਆਪੇ ਰੈਂਟ ਤੇ ਰਹਿੰਦਾ ਵਾ। ਤੇ ਜਦੋਂ ਇਹਦਾ ਕਿਤੇ ਪਤਾ ਲੱਗੇ, ਇਹਦਾ ਪਤਾ ਕਰੀਏ ਤੇ ਉੱਥੋਂ ਹਫ਼ਤੇ ਦੋ ਹਫ਼ਤੇ ਬਾਅਦ ਆਪਣੀ ਇਹ ਜਗ੍ਹਾ ਚੇਂਜ ਕਰ ਲੈਂਦਾ ਹੈ।
ਤੇ ਦਫ਼ਤਰ ਇਹਦੇ ਬੰਦ ਹੈ ਜਿੱਥੇ ਦੇ ਦਿੱਤੇ ਪੈਸੇ।
ਮੇਰੇ ਕੋਲ ਇਹਦੀਆਂ ਰਿਕਾਰਡਿੰਗ ਆ, ਮੈਂ ਗੱਲ ਕੀਤੀ ਸੀ ਇਹਦੇ ਨਾਲ ਕਿ ਸਾਡੇ ਪੈਸੇ ਦਿਓ। ਇਹਨੇ ਇੰਨੀ ਗਲਤ ਸ਼ਬਦਾਵਲੀ ਵਰਤੀ ਹੈ ਕਿ ਤੁਸੀਂ ਸੁਣ ਨਹੀਂ ਸਕਦੇ।
ਇਹਨੂੰ ਵੀ ਗਲਤ ਬੋਲਿਆ।
ਇੰਨਾ ਗਲਤ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਇਸ ਇਨਸਾਨ ਨੇ ਕਿ ਇਹਨੂੰ ਬਿਲਕੁਲ ਵੀ ਤਮੀਜ਼ ਨਹੀਂ ਹੈ ਕਿ ਕਿਸੇ ਭੈਣ ਨਾਲ ਕਿੱਦਾਂ ਗੱਲ ਕੀਤੀ ਜਾਂਦੀ ਆ।
ਕਿਹੜਾ ਪਿੰਡ ਦੱਸਿਆ ਦਾ?
ਥਲਾ
ਇਹਦਾ ਥਲਾ ਪਿੰਡ ਇਹ ਫਲੋ।
ਫਲੋਰ ਦੇ ਲਾਗੇ ਥਾਣਾ ਪਿੰਡ ਏ।
ਥਲਾ ਪਿੰਡ ਆ, ਬਲਵੀਰ ਰਾਮ ਨਾਮ ਹੈ ਇਹਦਾ, ਪਿਓ ਇਹਦਾ ਨਾਮ ਆ ਭਜਨ ਰਾਮ।
ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਗੇ?
ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਜੇ ਲੱਭਦਾ ਮੇਰਾ ਵੀਰ ਤੇ ਤੁਹਾਨੂੰ ਭਾਜੀ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਤੁਹਾਨੂੰ ਇਹ ਬੰਦਾ ਮਿਲਦਾ ਸਾਨੂੰ ਇੱਕ ਨਾ ਕੰਟੈਕਟ ਸਾਡੇ ਨਾਲ ਸੰਪਰਕ ਕਰ ਲਓ ਜੇ, ਤੇ ਅਸੀਂ
ਕਿ ਸਾਡੇ ਪੈਸੇ।
ਤੇ ਆਪ ਵੀ ਇਸ ਬੱਚੇ ਆਪ ਵੀ ਇਹ ਬੰਦੇ ਕੋਲੋਂ ਬਚੋ ਤੇ ਇੱਕੋ ਕੋਈ ਵੀਜ਼ਾ ਵੂਜ਼ਾ ਨਾ ਲਓ।
ਉਹ ਵੀਰ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਹਾਂ, ਆਹ ਗੱਲ ਤੇਰੀ ਵਧੀਆ।
ਆਪ ਹੀ ਬੰਦੇ ਤੋਂ ਬਚੋ ਜੇ।
ਅੱਛਾ, ਤੇ ਹੋਰ?
ਹਾਂਜੀ, ਕਿਉਂਕਿ ਇਹ ਬੰਦਾ ਹਜੇ ਵੀ ਇੰਸਟਾ ਤੇ ਹੈਗਾ ਵਾ, ਐਕਟਿਵ ਆ, ਤੇ ਹਜੇ ਵੀ ਇਹ ਐਡਾਂ ਪਾਉਂਦਾ ਹੈ, ਇੰਸਟਾ ਤੇ ਐਕਟਿਵ ਐਡਾਂ ਪਾਉਂਦਾ ਵਾ, ਤੇ ਕੋਈ ਮੇਰਾ ਵੀਰ ਫਸ ਨਾ ਜਾਵੇ ਜੇ ਇੱਥੋਂ।
ਇਹਨੇ ਹੋਰ ਵੀ ਬਹੁਤ ਜ਼ਿਆਦੀਆਂ ਠੱਗੀਆਂ ਕੀਤੀਆਂ ਨੇ।
ਤੇ ਇਹਦਾ ਨਾਂ ਜੇ ਕੰਪਨੀ ਦਾ Dhanda brother, Dhanda tour and travels.
Dhanda tour travel, Dhanda tour travel ਇਹਦਾ ਹੀ ਆਪਣੇ।
ਤੁਹਾਡਾ ਟੂਰ ਟਰੈਵਲ ਵਾ, ਵਿਆਸ ਸੇਵਾ ਕਰਦਾ ਵਾ ਬੱਸਾਂ ਦੀ।
ਤਿੰਨ ਵੀਜ਼ੇ ਜਾਲੀ ਦਿੱਤੇ,
ਹਾਂਜੀ
ਤਿੰਨ ਵਿੱਚ।
ਤਿੰਨ ਵੀਜ਼ੇ ਜਾਲੀ ਦਿੱਤੇ।
ਹਾਂਜੀ ਹਾਂਜੀ ਤਿੰਨ ਵਜੇ।
ਹਾਂਜੀ, ਚੱਲ ਆਹ
ਇਹਨੇ
ਕਿਹੜੇ ਵੀਜ਼ੇ ਦਿਖਾ?
ਵੇਖੋ ਜੀ, ਆਹ ਆਹ ਵੇਖੋ, ਆਹ ਜੇ ਜੀ ਭਾਈ ਨਕਲੀ ਸਟਿੱਕਰ ਜੇ, ਆਹ ਨਕਲੀ ਸਟਿੱਕਰ ਸਾਨੂੰ WhatsApp ਤੇ ਭੇਜਤੇ ਆ, ਸਾਨੂੰ ਤਿੰਨ ਸਟਿੱਕਰ WhatsApp ਤੇ ਭੇਜਤੇ, ਅਸੀਂ ਕਿਸੇ ਤੋਂ ਚੈੱਕ ਕਰਵਾਏ, ਉਹ ਕਹਿੰਦਾ ਇਹ ਤਾਂ ਸਾਰੇ ਨਕਲੀ ਆ ਜੀ।
ਤਿੰਨ ਮਹੀਨੇ ਦਾ ਟਾਈਮ ਦਿੱਤਾ ਸੀ, ਅੱਜ ਸਾਲ ਹੋ ਗਿਆ ਵਾ। ਅੱਜ ਅੱਜ ਸਟਿੱਕਰ ਇਹਨੇ ਦਿੱਤੇ।
ਅਸੀਂ ਇਹਨੂੰ ਕਿਹਾ, ਕਹਿੰਦਾ ਨਹੀਂ ਅਸਲੀ ਆ।
ਫੋਨ ਚੱਕਦਾ ਨਹੀਂ?
ਇਹਦਾ ਸਾਈਟ ਤੇ ਇਹਦਾ ਫੋਨ ਵੀ
ਫੋਨ ਫੋਨ
ਹਾਂਜੀ।
ਗਲਤ ਆਉਂਦੇ ਜੇ।
ਚੱਕਦਾ ਨਹੀਂ ਹਨਾ?